ਕਮੇਟੀ ਜਿਹੜੀ ਬੜੀ ਮਿਹਨਤ ਨਾਲ ਕੁਰਬਾਨੀਆਂ ਨਾਲ ਪੰਜਾਬੀਆਂ ਨੇ ਖਾਲਸਾ ਪੰਥ ਨੇ ਉਹ ਵੀ ਮਹੰਤਾਂ ਤੋਂ ਆਜ਼ਾਦ ਕਰਾਇਆ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ ਸਰਸੇ ਵਰਗੇ ਜਿਹੜੇ ਲੀਡਰ ਸਾਰੇ ਜਿਹੜੇ ਕਾਲੀ ਦਲ ਤੇ ਖੜੇ ਕੀਤੇ ਪੈਦਾ ਕੀਤੇ ਅੱਜ ਸਾਰੇ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਆ ਉਹਨਾਂ ਨੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾਦੀ ਉਥੇ ਦਾਦੂ ਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲیکشنਾਂ ਵਿੱਚ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਾਲੀ ਦਲ ਨੂੰ ਉੱਥੋਂ ਕੱਢੋ ਪੰਥ ਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਉਹ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ ਸ੍ਰੀ ਕਾਲ ਤਖਤ ਸਾਹਿਬ ਦੇ ਪੰਜੇ ਤਖਤਾਂ ਸਾਹਿਬ ਦੇ ਜਸਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜਖਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਦੂਜੇ ਜਖਦਾਰਾਂ ਨੂੰ ਆਪਣੇ ਕੰਟਰੋਲ 'ਚ ਲੈ ਲਿਆ ਉਹਨਾਂ ਨੇ ਉਹਨਾਂ ਨੂੰ ਜਿਪਸੀਆਂ ਦੇ ਕੇ ਗਰਮਾਂ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਮੈਨਾਂ ਮੈਨੂੰ ਦੁੱਖ ਲੱਗਦਾ ਜਦੋਂ ਮੈਂ ਤਖਤ ਸਾਹਿਬ ਦੇ ਜਖਦਾਰ ਬਾਰੇ ਇੰਨਾ ਕੁਝ ਕਹਿ ਰਿਹਾ ਹਾਂ ਮੈਂ ਅਜ ਤੱਕ ਨਹੀਂ ਆਜ ਉਠਾਈ ਕਿਆ ਨਹੀਂ ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜਜ਼ਦਰਾਂ ਦਾ ਸਤਕਾਰ ਕਰਦੇ ਆਂ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜੱਦਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ ਕੌਮ ਨੂੰ ਤਗੜਾ ਕਰਨ ਦੀ ਬਜਾਏ ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਜਿਨ੍ਹਾਂ ਨੇ ਸਹੀ ਮੈਨੇ ਤੇ ਜਿਹੜੇ ਪੰਥ ਸਾਹਿਬ ਦੇ ਸੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ ਕਬਜ਼ਾ ਵਾਪਸ ਲੈ ਲਿਆ ਉਹਨਾਂ ਦਾ ਖਾਲਸਾ ਜੀ ਬੇਨਤੀ ਕਰਦਾ ਹੈ ਪਛਾਣਿਏ ਆਪਣੇ ਕੌਣ ਹੈ ਪਰਏ ਕੌਣ ਹੈ ਇੱਕ ਆਪਣੇ ਵਿੱਚ ਬਹੁਤ ਵੱਡੀ ਕਮਜ਼ੋਰੀ ਹੈ ਜਿਹੜਾ ਨਵਾਂ ਆਉਂਦਾ ਆਪਾ ਉਹਦੇ ਮਗਰ ਲੱਗ ਜਾਂਦੇ ਆ ਭਾਵੇਂ ਕੋਈ ਚੋਲਾ ਪਾ ਕੇ ਆ ਜੇ ਆਪਾ ਸੋਚਣ ਲੱਗ ਜਾਂਦੇ ਆ ਇਹ ਤੋਂ ਵੱਡਾ ਪੰਥਕ ਕੋਈ ਨਹੀਂ ਪ੍ਰੈਣੀ ਦੇਖਦੇ ਉਸ ਚੋਲੇ ਦੇ ਮਗਰ ਇੱਕ ਉਹ ਗद्दार ਖੜਾ ਹੈ ਜਿਹੜੇ ਆਪਣੀ ਕੌਮ ਵਿੱਚ ਦੋ ਫਾੜ ਕਰਨ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਭੇਜਿਆ ਗਿਆ ਹੈ ਤੁਸੀਂ ਜਾਂਦੇ ਹਾਂ ਲੀਡਰ ਇੱਕ ਦਿਨ ਚ ਨਹੀਂ ਪੈਦਾ ਹੁੰਦੇ 40 40 ਸਾਲ 50 ਵਿਆਪਸਾਲ ਲੱਗ ਜਾਂਦੇ ਐ ਇੱਕ ਲੀਡਰ ਪੈਦਾ ਕਰਨ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਬਾਰ ਨੇ ਇੱਕ ਸਾਲ ਚ ਨਹੀਂ ਲੀਡਰ ਬਣੇ 70 ਸਾਲ ਕੌਮ ਦੀ ਪੰਜਾਬ ਦੀ ਸੇਵਾ ਕੀਤੀ ਤਾਂ ਲੋਕਾਂ ਨੇ ਜਾ ਕੇ ਉਹਨਾਂ ਤੇ ਵਿਸ਼ਵਾਸ ਕੀਤਾ ਸਰ ਪ੍ਰਕਾਸ਼ ਸਿੰਘ ਬਾਦਲ ਨੇ ਸਰ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਕੌਮ ਵਾਸਤੇ ਲਾ ਦਿੱਤੀ ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ ਉਹਨਾਂ ਨੂੰ ਫਿਕਰ ਪੰਜਾਬ ਦਾ ਸੀ ਉਹ ਵੀ ਐਸ਼ ਕਰ ਸਕਦੇ ਸੀ ਪਰ ਫਿਰ ਵੀ ਕੌਮ ਖਾਤਰ ਪੰਜਾਬ ਖਾਤਰ 16 17 ਸਾਲ ਜੇਲ੍ਹਾਂ ਗੱਡੀਆਂ ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏ ਪੰਜਾਬ ਦੀ ਤਰੱਕੀ ਹੋਵੇ ਸਹੀ ਮੈਨੇ ਤਾਂ ਦੇਖੋ ਆਜ਼ਾਦੀ ਦੇ ਬਾਅਦ ਵੀ ਇਕੱਲੇ ਤਿੰਨ ਵਾਰ ਆਪਾਂ 5 ਸਾਲ ਸਰਕਾਰ ਰਹੀ ਹੈ ਇਕਲੀ ਦਲ ਦੀ ਦੋ ਵਾਰ ਦਾ ਸਾਲ ਡੇਢ ਸਾਲੀ ਸਰਕਾਰ ਤੋੜ ਦਿੰਦੇ ਸੀ ਸੈਂਟਰ ਵਾਲੇ ਪਰ ਤੁਸੀਂ ਦੇਖੋ ਉਹ ਜਿੰਨੇ ਸਾਲ ਰਹੀ ਤਿੰਨ ਕਰਮਾ ਜੋ ਕੁਝ ਵੀ ਬਣਿਆ ਉਹ ਉਦੋਂ ਹੀ ਬਣਿਆ ਖਾਲਸਾ ਜੀ ਤੁਸੀਂ ਇੱਥੇ ਬੈਠੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ 'ਚ ਪਈ ਲੋਕ ਆਇਓ ਤੁਸੀਂ ਦੇਖ ਲਓ ਤੁਸੀਂ ਹੁਣ ਵਾਪਸ ਘਰੇ ਜਾਓਂਗੇ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਓਂਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਹਸਪਤਾਲ ਦੇਖੋਗੇ ਅਕਾਲੀ ਦਲ ਨੇ ਬਣਾਇਆ ਤੇ ਪਾਵਨ ਸਰੂਪਾਂ ਦੀ ਬੇਅਦਬੀ ਹੋਈ ਕਿਹਾ ਗਿਆ ਸੀ ਕਿ ਤੁਹਾਡੇ ਧਾਰਮਿਕ ਗ੍ਰੰਥ ਸੁਰੱਖਿਅਤ ਰਹਿਣਗੇ ਔਰ ਸਾਨੂੰ ਰਾਜਨੀਤਿਕ ਮੌਤੇ ਮਾਰਨ ਵਾਸਤੇ ਸਾਨੂੰ ਰਾਜਨੀਤਿਕ ਮੌਤੇ ਮਾਰਨ ਵਾਸਤੇ ਇੰਨਾ ਉਲਝਾ ਦਿੱਤਾ ਗਿਆ ਕਿ ਸਿੱਖ ਸਿੱਖ ਦਾ ਵੈਰੀ ਬਣ ਗਿਆ ਸਿੱਖ ਸਿੱਖ ਦਾ ਲਹੂ ਪੀਣ ਲੱਗ ਪਿਆ ਅੱਲਹੁ ਪੀਤਾ ਵੀ ਸਿੱਖ ਨੇ ਸਿੱਖ ਦਾ ਲਹੂ ਪੀਤਾ ਇਸ ਤਰ੍ਹਾਂ ਉਲਝਾ ਦਿੱਤਾ ਗਿਆ ਸਾਨੂੰ ਤੇ ਜੋ 1920 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਣਾਇਆ ਸੀ ਸਾਡੇ ਬਡੇਰਿਆਂ ਨੇ ਸਾਡੇ ਪੁਰਖਿਆਂ ਨੇ ਉਹ ਲੜਾਈ ਲੜਦਾ ਰਿਹਾ ਆਪਣੇ ਹੱਕਾਂ ਲਈ ਆਪਣੇ ਸਟੇਟ ਦੇ ਲੋਕਾਂ ਦੇ ਹੱਕਾਂ ਲਈ ਇੱਕ ਸਮਾਂ ਐਸਾ ਆ ਗਿਆ ਜਦੋਂ ਸਾਡੀ ਉਸ ਪੰਜਾਬ ਦੇ ਹੱਕਾਂ ਨਾਲ ਪੰਜਾਬ ਦੇ ਹੱਕਾਂ ਲਈ ਲੜਨ ਵਾਲੀ ਪਾਰਟੀ سرمایہਦਾਰਾਂ ਨੇ ਕੈਪਚਰ ਕਰ ਲਈ ਤੇ ਜਦੋਂ سرمایہਦਾਰਾਂ ਨੇ ਕੈਪਚਰ ਕਰ ਲਈ ਉਦੋਂ ਸਾਡੇ ਹੱਕਾਂ ਦੀ ਗੱਲ ਕਰਨੀ ਤਾਂ ਦੂਰ ਸਾਡੇ ਹੱਕਾਂ ਨੂੰ ਖੋਣ ਵਾਲਿਆਂ ਦੇ ਨਾਲ ਸਾਂਝ ਪਿਆਲੀਆਂ ਪੈ ਗਈਆਂ ਇੱਕ ਸਮਾਂ ਸੀ ਪੰਜਾਬ ਦਾ ਕੋਈ ਵੀ ਬੰਦਾ ਅੱਜ ਤੋਂ 40-50 ਸਾਲ ਪਹਿਲਾਂ ਪੰਜਾਬ ਦਾ ਕੋਈ ਵੀ ਵਸਿੰਦਾ ਜਿੱਡਾ ਥੋੜਾ ਜਿੰਨਾ ਵੀ ਵਾਸਤਾ ਗੁਰੂ ਗ੍ਰੰਥ ਤੇ ਗੁਰੂ ਪੰਥ ਨਾਲ ਹੁੰਦਾ ਸੀ ਨਾ ਉਹ ਸ਼ਰਮਣੀ ਅਕਾਲੀ ਦਲ ਨੂੰ ਛੱਡ ਕੇ ਕਿਤੇ ਹੋਰ ਵੋਟ ਨਹੀਂ ਸੀ ਪਾਉਂਦਾ ਹੁੰਦਾ ਇੱਕ ਵਾਰੀ ਖੇਤਾਂ ਦੇ ਵਿੱਚ 5-7 ਘਰ ਸੀ ਇਲੈਕਸ਼ਨ ਦਾ ਸਮਾਂ ਸੀ ਤੇ 5-7 ਘਰਾਂ ਦਾ ਜਿਹੜਾ ਮੋਢੀ ਬਜ਼ੁਰਗ ਸੀ ਨਾ ਉਹ ਖੇਤ 'ਚ ਹਲ ਵਾ ਰਿਆ ਸੀ ਇੱਕ ਗੈਰ ਅਕਾਲੀ ਪਾਰਟੀ ਦਾ ਲੀਡਰ ਉੱਥੋਂ ਦੀ ਗੁਜ਼ਰਿਆ ਕਿਉਂਕਿ ਇਲੈਕਸ਼ਨ ਦਾ ਸਮਾਂ ਸੀ ਉਹਨੇ ਕਿਹਾ ਪੰਜ ਸੱਤ ਘਰ ਹੈ ਇਹਨਾਂ ਨੂੰ ਵੀ ਵੋਟਾਂ ਕਹਿ ਚੱਲ ਗਈਏ ਉਹਨੇ ਬਾਹਰ ਉਹ ਜਿਹੜਾ ਬੰਦਾ ਹਲ ਵਾਰ ਰਿਹਾ ਸੀ ਨਾ ਬਜ਼ੁਰਗ ਉਹਨੂੰ ਆਪਣੇ ਕੋਲ ਬੁਲਾ ਲਿਆ ਆਪਣੇ ਕੋਲ ਬੁਲਾ ਕੇ ਉਹਨੇ ਕਹਿੰਦਾ ਬਾਪੂ ਜੀ ਤਾਨੂੰ ਪਤਾ ਹੀ ਐ ਇਲੈਕਸ਼ਨ ਚੱਲਦੀ ਪਈ ਐ ਕਹਿੰਦਾ ਹਾਂਜੀ ਚੱਲਦੀ ਪਈ ਐ ਕਹਿੰਦਾ ਫਿਰ ਵੋਟਾਂ ਦਾ ਧਿਆਨ ਰੱਖਿਓ ਭਾਬ ਵੋਟਾਂ ਸਾਨੂੰ ਪਾਇਓ ਉਹ ਜਿਹੜਾ ਬਜ਼ੁਰਗ ਸੀ ਨਾ ਉਸ ਨੇਤਾ ਨੂੰ ਕਹਿਣ ਲੱਗਿਆ ਉਸ ਲੀਡਰ ਨੂੰ ਕਹਿਣ ਲੱਗਿਆ ਬਾਈ ਗੱਲ ਸੁਣਾ ਤੂੰ ਚਾਹ ਪੀਣੀ ਐ ਚਾਹ ਦੱਸ ਜੇ ਦੁੱਧ ਪੀਣਾ ਹੈ ਤੇ ਦੁੱਧ ਦੱਸ ਜੇ ਪ੍ਰਸ਼ਾਦਾ ਛਕਣਾ ਤਾਂ ਮੈਂ ਪ੍ਰਸ਼ਾਦਾ ਤਿਆਰ ਕਰਾ ਦੇਣਾ ਪਰ ਵੋਟ ਤਾਂ ਮੈਂ ਪੰਥ ਨੂੰ ਪਾਉਣੀ ਹੈ ਅਕਾਲੀ ਦਲ ਨੂੰ ਪਾਉਣੀ ਹੈ ਉਹ ਨੂੰ ਕਹਿੰਦਾ ਕਹਿੰਦੇ ਬਜ਼ੁਰਗੋ ਰੋਟੀ ਪਾਣੀ ਪ੍ਰਸ਼ਾਦਾ ਤਾਂ ਚਲੋ ਰਹਿਣਦੇ ਹੋ ਪਰ ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਕਹਿੰਦਾ ਪੁੱਛੋ ਕਹਿੰਦਾ ਨਾ ਤੇਰੇ ਮੂੰਹ ਤੇ ਦਾੜੀ ਨਾ ਤੇਰੇ ਸਿਰ ਤੇ ਵਾਲ ਉਹ ਤੇਰਾ ਪੰਥ ਨਾਂ ਕੀ ਲਾਗਾ ਦੇਗਾ ਤੂੰ ਕਹਿਣਾ ਵੋਟ ਦਾ ਮੈਂ ਪੰਥ ਨੂੰ ਪਾਉਣੀ ਆ ਵੋਟ ਦਾ ਮੈਂ ਅਕਾਲੀ ਦਲ ਨੂੰ ਪਾਉਣੀ ਉਹ ਅੱਗੋ ਕਹਦਾ ਹੁਣ ਤੂੰ ਕੀ ਚਾਹਣਾ ਹੈ ਵੀ ਮੇਰੀ ਤਾਂ ਮੁੰਨੀ ਮੁੰਨੀ ਹੈ ਤੇ ਤੁਹਾਨੂੰ ਵੋਟ ਪਾ ਕੇ ਮੈਂ ਪੰਥ ਦੀ ਵੀ ਮੁੰਨ ਦਿਆਂ ਇਹ ਜਜ਼ਬਾਸੀ ਉਸ ਵੇਲੇ ਦੇ ਲੋਕਾਂ ਦੇ ਅੰਦਰ ਉਹ ਬੰਦਾ ਕਹਿੰਦਾ ਜਿਹਦੇ ਦਾੜੀ ਵੀ ਨਹੀਂ ਤੇ ਸਿਰ ਦੇ ਕੇਸ ਵੀ ਨਹੀਂ ਕਿ ਮੈਂ ਵੋਟ ਅਕਾਲੀ ਦਲ ਨੂੰ ਪਾਉਣੀ ਆ ਤੇ ਅੱਜ ਅਮਰਤ ਧਾਰੀ ਨਿਤਨੇ ਨਹੀਂ ਕਹਿੰਦਾ ਮੈਂ ਅਕਾਲੀ ਦਲ ਨੂੰ ਵੋਟ ਨਹੀਂ ਪਾਉਣੀ ਇਸ ਹਾਲਤ ਦੇ ਵਿੱਚ ਪਾਰਟੀ ਨੂੰ ਪਹੁੰਚਾਇਆ ਕੀਨੇ ਆ ਕਿ ਇਹ ਕਮਾਲ ਦੀ ਗੱਲ ਹੈ ਨਾ ਕਿ ਅੱਜ ਤੋਂ 40-45 ਸਾਲ ਪਹਿਲਾਂ ਜਿਨ੍ਹਾਂ ਦੇ ਦਾੜੀਆਂ ਕੇਸ ਨਹੀਂ ਸੀ ਉਹ ਵੀ ਕਹਿੰਦੇ ਸੀ ਅਸੀਂ ਵੋਟ ਅਕਾਲੀ ਦਲ ਨੂੰ ਪਾਉਣੀ ਹੈ ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਇਹ ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਐ ਸਾਡੇ ਹੱਕਾਂ ਦੀ ਗੱਲ ਕਰਨ ਵਾਲੇ ਲੋਕ ਪਿਓ ਜਿੰਨੀ ਮਰਜ਼ੀ ਸ਼ਰਾਬ ਪੀਂਦਾ ਹੋਵੇ ਪਰ ਉਹ ਕਦੇ ਨਹੀਂ ਚਾਹੁੰਦਾ ਕਿ ਉਹਦੇ ਪੁੱਤ ਸ਼ਰਾਬ ਪੀਣ ਕਦੇ ਵੀ ਪੁੱਤ ਪਿਓ ਨਹੀਂ ਚਾਹੂਗਾ ਕਿ ਮੇਰਾ ਪੁੱਤ ਜਿਹੜਾ ਹੈ ਉਹ ਨਸ਼ਿਆਂ 'ਚ ਲੱਗੇ ਬਾਪ ਜਿੰਨਾ ਮਰਜ਼ੀ ਨਸ਼ੇੜੀ ਹੋਵੇ ਉਸ ਵੇਲੇ ਲੋਕਾਂ ਦਾ ਇਹ ਜਜ਼ਬਾ ਸੀ ਇਹ ਖਿਆਲ ਸੀ ਕਿ ਸਾਡੀ ਪਾਰਟੀ ਮਜ਼ਬੂਤ ਹੋਣੀ ਚਾਹੀਦੀ ਹੈ ਜੇ ਸਾਡੀ ਪਾਰਟੀ ਮਜ਼ਬੂਤ ਹੋਏਗੀ ਅਸੀਂ ਰਾਸ਼ੀ ਤੌਰ ਤੇ ਮਜ਼ਬੂਤ ਹੋਵਾਂਗੇ ਸਾਡੀਆਂ ਨਸਲਾਂ ਬਚੀਆਂ ਰਹਿਣਗੀਆਂ ਤੇ ਅੱਜ ਅਮਰਤ ਧਾਰੀ ਕਹਿੰਦੇ ਨੇ ਕਿ ਅਸੀਂ ਇਸ ਪਾਰਟੀ ਨੂੰ ਵੋਟ ਨਹੀਂ ਪਾਉਣੀ ਕਿਉਂ ਕਿ ਇਸ ਨੇ ਸਾਡੇ ਪੰਥ ਦਾ ਸਾਡੇ ਧਰਮ ਦਾ ਸਾਡੀਆਂ ਸੰਸਥਾਵਾਂ ਦਾ ਬਹੁਤ ਨੁਕਸਾਨ ਕੀਤਾ ਔਰ ਕੀਤਾ ਵੀ ਹੈ ਸਿੱਖ ਸੰਸਥਾਵਾਂ ਦੀ ਹਾਲਤ ਪੇਤਲੀ ਹੋ ਗਈ ਜਿਹਾ ਕਰ ਦਿੱਤੀ ਕਿਉਂ ਕਦੋਂ ਜਦੋਂ ਤੋਂ ਇਹਨਾਂ ਸਰਮਾਇਦਾਰਾਂ ਦੇ ਕੰਟਰੋਲ ਦੇ ਵਿੱਚ ਸਾਡੀਆਂ ਸੰਸਥਾਵਾਂ ਆਈਆਂ ਕਿਉਂਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਨਾ ਸਿੱਖ ਸੰਸਥਾਵਾਂ ਇਹ ਸਿੱਖ ਨੂੰ ਕਿਰਤ ਨਾਲ ਜੋੜਦਿਆਂ ਨੇ ਕਿਰਤ ਨਾਲ ਜੋੜਦਿਆਂ ਨੇ ਤੇ ਜਿਨ੍ਹਾਂ ਨੂੰ ਕਿਰਤ ਪਾਉਂਦੀ ਨਹੀਂ ਹੈ ਨਾ ਕਿਰਤ ਪਾਉਂਦੀ ਹੈ ਨਾ ਕਿਰਤੀ ਪਾਉਂਦੇ ਆ ਸਰਮਾਇਦਾਰੀ ਸਿਸਟਮ ਕਹਿੰਦਾ ਨਾ ਕਿਰਤ ਹੋਣੀ ਚਾਹੀਦੀ ਹੈ ਨਾ ਕਿਰਤੀ ਹੋਣੀ ਚਾਹੀਦੀ ਹੈ ਜੇ ਕਿਰਤ ਨਹੀਂ ਹੋਏਗੀ ਕਿਰਤੀ ਨਹੀਂ ਹੋਣਗੇ ਤੇ ਉਹ ਪਰਿਵਾਰ ਕਿਵੇਂ ਪਾਲਣਗੇ ਕਹਿੰਦੇ ਉਹਨਾਂ ਨੂੰ ਦੇਦਾ ਕਰਨਗੇ ਮਹੀਨੇ ਦਾ ਆਟਾ ਦਾਲ ਤਾਂ ਕਿ ਸਾਡੇ ਰਹਿਮੋ ਕਰਮਾਂ ਤੇ ਰਹਿਣ ਸਰਮਾਇਦਾਰੀ ਨਿظام ਜਿਹੜਾ ਹੈ ਉਹ ਕਹਿੰਦਾ ਦੇ ਦਿਆ ਕਰਾਂਗੇ ਇਹਨਾਂ ਨੂੰ ਮਹੀਨੇ ਦਾ ਆਟਾ ਦਾਲ ਤਾਂ ਕਿ ਸਾਡੇ ਰਹਿਮੋ ਕਰਮਾਂ ਤੇ ਰਹਿਣ ਨਾ ਸਰਮਾਇਦਾਰੀ ਨਿظام ਨੂੰ ਕਿਰਤ ਪਸੰਦ ਹੈ ਨਾ ਕਿਰਤੀ ਪਸੰਦ ਹੈ ਸਾਡੀਆਂ ਸੰਸਥਾਵਾਂ ਕਿਰਤ ਨਾਲ ਜੋੜਦੀਆਂ ਨੇ ਕਿਰਤੀਆਂ ਦੇ ਹੱਕਾਂ ਦੀ ਗੱਲ ਕਰਦੀਆਂ ਨੇ ਕਿਉਂਕਿ ਸਾਡਾ ਸਿਧਾਂਤ ਕਿਰਤੀ ਤੇ ਕਿਰਤ ਦੇ ਹੱਕਾਂ ਦੇ ਵਿੱਚ ਖੜੁੰਦਾ ਹੈ ਗੁਰੂ ਨਾਨਕ ਸਾਹਿਬ ਦੇ ਜਿਹੜੇ ਮੁਢਲੇ ਤਿੰਨ ਉਪਦੇਸ਼ ਹੈ ਉਹਨਾਂ ਦੇ ਵਿੱਚੋਂ ਕਿਰਤ ਮੁਖ ਹੈ ਕਿਰਤ ਇਸ ਕਰਕੇ ਸਾਡੀਆਂ ਸੰਸਥਾਵਾਂ ਨੂੰ ਵੀਕ ਕੀਤਾ ਗਿਆ ਕਮਜ਼ੋਰ ਕੀਤਾ ਗਿਆ ਨੁਕਸਾਨਿਆ ਗਿਆ ਬਗਾਨਿਆਂ ਨੇ ਤਾਂ ਚਲੋ ਸਾਡੇ ਹੱਕਾਂ ਨੂੰ ਰੋਂਦੇ ਆ ਸਾਨੂੰ ਜ਼ਖਮ ਦਿੱਤੇ ਪਰ ਸਾਡਿਆਂ ਨੇ ਕਿਹੜੇ ਮੱਲਮ ਲਾਈ? 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਮੈਂ ਇਹ ਸ਼ਬਦ ਕਹੇ ਸੀ ਕਿ ਜਦੋਂ 1997 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ ਸੀ ਨਾ ਤੇ ਉਦੋਂ ਇਹ ਸੋਚਿਆ ਗਿਆ ਸੀ ਕਿ ਹੁਣ ਸਾਡੇ ਜਿਹੜੇ ਜ਼ਖਮ ਨੇ ਡੂੰਘੇ ਇਹ ਸਰਕਾਰ ਸਾਡੇ ਜ਼ਖਮਾਂ ਤੇ ਮੱਲਮ ਲਾਏਗੀ। ਪਰ ਮੱਲਮ ਲਾਈ ਨਹੀਂ। ਮੱਲਮ ਲਾਉਣ ਦੀ ਬਜਾਏ ਸਗੋਂ ਸਾਡੇ ਜ਼ਖਮਾਂ ਦੇ ਉੱਤੇ ਮਾੜਾ ਮੋਟਾ ਜਿਹੜਾ ਖਰੀਂਡ ਆਇਆ ਸੀ ਨਾ ਉਹਨੂੰ ਵੀ ਪੁੱਟ ਕੇ ਤੇ ਜ਼ਖਮਾਂ ਨੂੰ ਹੋਰ ਡੂੰਘਾ ਕੀਤਾ ਗਿਆ। ਹੋਰ ਡੂੰਘਾ ਕੀਤਾ ਗਿਆ ਜ਼ਖਮਾਂ ਨੂੰ। ਔਰ ਚੀਕਾਂ ਕਢਾਈਆਂ ਗਈਆਂ। ਕਹਿੰਦੇ ਜੀ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਹੱਲਾ ਬੋਲਿਆ 84 ਦੇ ਵਿੱਚ ਫਿਰ ਸਰਕਾਰ ਬਣ ਗਈ 2002 ਦੇ ਵਿੱਚ ਕਿਉਂ ਬਣ ਗਈ 2002 ਦੇ ਵਿੱਚ ਸਰਕਾਰ ਉਸੇ ਪਾਰਟੀ ਦੀ ਸਰਕਾਰ 2002 ਦੇ ਵਿੱਚ ਕਿਉਂ ਬਣ ਗਈ ਜਿਸ ਨੇ ਜ਼ਖਮ ਦਿੱਤੇ ਸੀ ਕਿਉਂਕਿ ਤੁਹਾਡੀ ਸਰਕਾਰ ਨੇ ਉਹਨਾਂ ਜ਼ਖਮਾਂ ਤੇ ਮਲ੍ਹਮ ਨਹੀਂ ਲਾਈ ਉਹਨਾਂ ਜ਼ਖਮਾਂ ਨੂੰ ਡੂੰਘੇ ਕੀਤਾ ਤਾਂ ਬਣ ਗਈ ਤਾਂ ਬਣ ਗਈ ਜੇ ਮਾੜੀ-ਮੋਟੀ ਵੀ ਕਿਤੇ ਮਲ੍ਹਮ ਲਾਈ ਹੁੰਦੀ ਨਾ ਮਾੜਾ-ਮੋਟਾ ਵੀ ਕਿਤੇ ਜ਼ਖਮਾਂ ਦੇ ਉੱਤੇ ਦਵਾ-ਬੂਟੀ ਕੀਤੀ ਹੁੰਦੀ ਤੇ 2002 ਦੇ ਵਿੱਚ ਗਵਰਨਮੈਂਟ ਨਹੀਂ ਸੀ ਬਣਨੀ ਨਾ 2002 ਚ ਬਣਨੀ ਸੀ ਨਾ 1917 ਚ ਬਣਨੀ ਸੀ 2017 ਚ ਬਣਨੀ ਸੀ ਇਸ ਕਰਕੇ ਅੱਜ ਕਹੀ ਜਾਂਦੇ ਨੇ ਇਹ ਸਿੱਖਾਂ ਦੀ ਇੱਕੋ ਇੱਕ ਪਾਰਟੀ ਹੈ ਕੀ ਕੀਤਾ ਸਿੱਖਾਂ ਨੇ ਕੀ ਕੀਤਾ ਕਹਿੰਦੇ ਜੀ ਯਾਦਗਾਰਾਂ ਬਣਾਈਆਂ ਮਹਾਰਾਜਾ ਰਣਜੀਤ ਸਿੰਘ ਦੇ ਕੰਮ ਦੇਖੋ ਥੋਡੀਆਂ ਯਾਦਗਾਰਾਂ ਉਹਦੇ ਬਰਾਬਰ ਕਿੱਥੇ ਖੜੋਤੀਆਂ ਨੇ ਕਿੱਡੇ ਵੱਡੇ ਕੰਮ ਕੀਤੇ ਮਹਾਰਾਜਾ ਰਣਜੀਤ ਸਿੰਘ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਸੋਨਾ ਲਾਇਆ ਲਾਹੌਰ ਦੇ ਵਿੱਚ ਬਾਦਸ਼ਾਹੀ ਮਸਜਿਦ ਤਮੀਰ ਕਰਵਾਈ ਅੱਜ ਵੀ ਗਵਾਹੀ ਭਰਦੀ ਐ ਜਗਨਨਾਥ ਮੰਦਿਰ ਨੂੰ ਸੋਨਾ ਦਿੱਤਾ ਉਹਨੇ ਘਟ ਦਿੱਤਾ ਸੀ ਕਿਤੇ ਇੱਕੋ ਹੀ ਗਲਤੀ ਹੋਈ ਮਹਾਰਾਜਾ ਰਣਜੀਤ ਸਿੰਘ ਤੋਂ ਜਿਸ ਕਰਕੇ ਰਾਜ ਜਿਹੜਾ ਹੈ ਉਹ ਬਰਕਰਾਰ ਨਹੀਂ ਰਹਿ ਸਕਿਆ ਉਹਨੇ ਸਿੱਖ ਇੰਸਟੀਟਿਊਸ਼ਨ ਜਿਹੜੇ ਸੀ ਉਹਨਾਂ ਨੂੰ ਆਮਦਨ ਭਰਪੂਰਤਾ ਬਣਾਉਣ ਦਾ ਯਤਨ ਕੀਤਾ ਆਪਣਾ ਫਰਜ਼ ਸਮਝ ਕੇ ਜ਼ਮੀਨਾਂ ਨਾਲ ਲਵਾਤੀਆਂ ਪਰ ਸੰਧਾਨਕ ਤੌਰ ਤੇ ਸਾਡੇ ਇੰਸਟੀਟਿਊਸ਼ਨ ਨੂੰ ਮਜ਼ਬੂਤ ਨਹੀਂ ਕਰ ਸਕਿਆ ਬੈਠੇ ਨੇ ਬਾਬਾ ਸਰਬਜੋਤ ਸਿੰਘ ਜੀ ਬੇਦੀ ਇਹਨਾਂ ਦੇ ਵਡੇਰੇ ਸੀ ਜਿਹੜੇ ਅਮਰਤ ਪ੍ਰਚਾਰ ਅਮਰ ਸੰਚਾਰ ਦੇ ਲਈ ਭਰਪੂਰ ਯਤਨ ਕਰ ਰਹੇ ਸੀ ਯਤਨ ਕਰ ਰਹੇ ਸੀ ਹੋਰ ਬਹੁਤ ਸਾਰੇ ਮਹਾਪੁਰਖ ਸੀ ਉਸ ਵੇਲੇ ਜਿਹੜੇ ਸਿੱਖ ਰਾਜ ਦੇ ਵਿੱਚ ਸਿੱਖ ਪੰਥ ਨੂੰ ਮਜ਼ਬੂਤ ਕਰਨ ਵਾਸਤੇ ਯਤਨ ਕਰ ਰਹੇ ਸੀ ਪਰ ਸਰਕਾਰੀ ਤੌਰ ਦੇ ਉੱਤੇ ਜਿੰਨਾ ਯਤਨ ਹੋਣਾ ਚਾਹੀਦਾ ਸੀ ਸ਼ਾਇਦ ਉਹ ਨਾ ਨਹੀਂ ਹੋ ਸਕਿਆ ਇਸ ਕਰਕੇ ਦੇਖਾ ਦੇਖੀ ਦਸਤਾਰਾਂ ਸਜਾ ਲਈ ਇਹ ਦਸਤਾਰਾਂ ਉਤਾਰ ਮੁਗਲਾਂ ਦਾ ਰਾਜ ਸੀ ਡਰਾਇੰਗ ਰੂਮਾਂ ਦੇ ਵਿੱਚ ਮੁਗਲ ਬਾਦਸ਼ਾਹਾਂ ਦੀਆਂ ਤਸਵੀਰਾਂ ਲੱਗੀਆਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆਇਆ ਤੇ ਡਰਾਇੰਗ ਰੂਮਾਂ ਦੇ ਵਿੱਚ ਸਿੱਖ ਬਾਦਸ਼ਾਹ ਜਾਂ ਸਿੱਖ ਰਾਜਿਆਂ ਦੀਆਂ ਤਸਵੀਰਾਂ ਜਾਂ ਗੁਰੂਆਂ ਦੀਆਂ ਤਸਵੀਰਾਂ ਲੱਗੀਆਂ ਅੰਗਰੇਜ਼ਾਂ ਦਾ ਰਾਜ ਆਇਆ ਤੇ ਉਹ ਉਤਰਗੀਆਂ ਤੇ ਅੰਗਰੇਜ਼ ਵਾਇਸਰਾਏ ਦੀਆਂ ਤਸਵੀਰਾਂ ਲੱਗ ਗਈਆਂ ਤੇ ਜਦੋਂ ਦੇਸ਼ੀਆਂ ਦਾ ਰਾਜ ਆਇਆ ਤੇ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਦੀਆਂ ਤਸਵੀਰਾਂ ਲੱਗ ਗਈਆਂ ਡ੍ਰੈੰਗਰੂਮ ਡ੍ਰੈੰਗਰੂਮਾਂ ਦੇ ਵਿੱਚ ਤਸਵੀਰਾਂ ਬਦਲਦੇ ਰਹੇ ਸੋ ਬਹੁਤ ਕੁਝ ਕਿਹਾ ਜਾ ਸਕਦਾ ਮੈਂ ਆਪ ਜੀ ਨੂੰ ਇੱਕੋ ਹੀ ਅਪੀਲ ਕਰਨੀ ਹੈ ਪ੍ਰੋਫੈਸਰ ਪੂਰਨ ਸਿੰਘ ਦੇ ਲਫ਼ਜ਼ ਨੇ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਨਾ ਕਿ ਪੰਜਾਬ ਨਾਲ ਪੰਜਾਬੀਆਂ ਨੇ ਖਾਲਸਾ ਪੰਥ ਨੇ ਉਹ ਵੀ ਬਹੰਤਾਂ ਤੋਂ ਆਜ਼ਾਦ ਕਰਾਇਆ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ ਸਰਸੇ ਵਰਗੇ ਜਿਹੜੇ ਲੀਡਰ ਸਾਰੇ ਜਿਹੜੇ ਕਾਲੀ ਦਲ ਤੇ ਖੜੇ ਕੀਤੇ ਪੈਦਾ ਕੀਤੇ ਅੱਜ ਸਾਰੇ ਹੀ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਆ ਉਹਨਾਂ ਨੇ ਉਹਦੇ ਬਾਅਦ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾਦੀ ਉਥੇ ਦਾਦੂ ਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲیکشنਾਂ ਵਿੱਚ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਕਾਲੀ ਦਲ ਨੂੰ ਉੱਥੋਂ ਕੱਢੋ ਪੰਥ ਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਉਹ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ ਸ੍ਰੀ ਕਾਲ ਤਖਤ ਸਾਹਿਬ ਤੇ ਪੰਜੇ ਤਖਤਾਂ ਸਾਹਿਬ ਤੇ ਜਸਦਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ ਪੰਜਾਬੀਆਂ ਨੇ ਖਾਲਸਾ ਪੰਥ ਨੇ ਉਹ ਵੀ ਪਹੰਤਾਂ ਤੋਂ ਆਜ਼ਾਦ ਕਰਾਇਆ ਗੁਰੂ ਘਰ ਤੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਅੱਜ ਉਹ ਵੀ ਸੈਂਟਰ ਸਰਕਾਰ ਨੇ ਕਬਜ਼ਾ ਕਰ ਲਿਆ ਸਰਸੇ ਵਰਗੇ ਜਿਹੜੇ ਲੀਡਰ ਸਾਰੇ ਜਿਹੜੇ ਕਾਲੀ ਦਲ ਤੇ ਖੜੇ ਕੀਤੇ ਪੈਦਾ ਕੀਤੇ ਅੱਜ ਸਾਰੇ ਗੱਦਾਰੀ ਕਰਕੇ ਛਾਲ ਮਾਰ ਕੇ ਅੱਜ ਉਹਨਾਂ ਦੀਆਂ ਝੋਲੀਆਂ 'ਚ ਬੈਠੇ ਆ ਉਹਨਾਂ ਨੇ ਉਹਦੇ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਦਿੱਤਾ ਹਰਿਆਣੇ ਦੀ ਕਮੇਟੀ ਅਲੱਗ ਬਣਾਤੀ ਉਥੇ ਦਾदूਵਾਲ ਵਰਗੇ ਗੱਦਾਰਾਂ ਨੂੰ ਬਿਠਾ ਦਿੱਤਾ ਉਹਦੇ ਬਾਅਦ ਉਹਨਾਂ ਨੇ ਦੇਖਿਆ ਕਿ ਅਖੀਰਲਾ ਨਿਸ਼ਾਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਤੇ ਤੁਸੀਂ ਦੇਖ ਲਓ ਕਿਵੇਂ ਉਹਨਾਂ ਨੇ ਦੋ ਵਾਰ ਇਲੈਕਸ਼ਨਾਂ ਵਿੱਚ ਕੋਸ਼ਿਸ਼ ਕੀਤੀ ਕਿ ਆਪਣੇ ਜਿਹੜੇ ਆਪਣੀ ਕੌਮ ਵਿੱਚ ਗੱਦਾਰ ਹੈ ਉਹਨਾਂ ਨੂੰ ਇਕੱਠੇ ਕਰ ਲੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੋਂ ਕੱਢੋ ਪੰਥ ਦੀ ਨਮੈਂਦਾ ਜਥੇਬੰਦੀ ਨੂੰ ਉੱਥੋਂ ਕੱਢੋ ਬੜੀ ਕੋਸ਼ਿਸ਼ ਕੀਤੀ ਪਰ ਬਹਾਦਰ ਉਹ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਉਹਨਾਂ ਨੂੰ ਵਾਪਸ ਪੰਜਾਬ ਦਾ ਬਾਰਡਰ ਟਪਾ ਦਿੱਤਾ ਪਰ ਫਿਰ ਹੱਲੇ ਵੀ ਨਹੀਂ ਹਟੇ ਫਿਰ ਉਹਨਾਂ ਨੇ ਸੋਚਿਆ ਕਿਵੇਂ ਕਾਬਜ ਹੋਵਾਂਗੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਫਿਰ ਕਿਸੇ ਨੇ ਸਲਾਹ ਕੀਤੀ ਕਿ ਜਿਹੜੀ ਸਿੱਖ ਪੰਥ ਹੈ ਸ੍ਰੀ ਕਾਲ ਤਖਤ ਸਾਹਿਬ ਤੇ ਪੰਜੇ ਤਖਤਾਂ ਸਾਹਿਬ ਦੇ ਜਸਦਰਾਂ ਦੇ ਹਰ ਹੁਕਮ ਦੀ ਪਾਲਣਾ ਕਰਦੀ ਹੈ ਉਹਨਾਂ ਨੇ ਸੋਚਿਆ ਕਿ ਸੌਖਾ ਕੰਮ ਹੈ ਉਹਨਾਂ ਨੇ ਆਪਣੇ ਤਖਤ ਸਾਹਿਬ ਦੇ ਜੱਗਦਰ ਯਾਨੀ ਹਰਪ੍ਰੀਤ ਸਿੰਘ ਤੇ ਦੂਜੇ ਜੱਗਦਾਰਾਂ ਨੂੰ ਆਪਣੇ ਕੰਟਰੋਲ ਵਿੱਚ ਲੈ ਲਿਆ ਉਹਨਾਂ ਨੇ ਉਹਨਾਂ ਨੂੰ ਜਿਫਸੀਆਂ ਦੇ ਕੇ ਗਲਮੈਣ ਦੇ ਕੇ ਹੋਰ ਤਾਕਤਾਂ ਦੇ ਕੇ ਉਹਨਾਂ ਨੂੰ ਆਪਣੀ ਕੌਮ ਦੇ ਖਿਲਾਫ ਖੜੇ ਕਰ ਦਿੱਤਾ ਮੈਨਾਂ ਮੈਨੂੰ ਦੁੱਖ ਲੱਗਦਾ ਹੈ ਜਦੋਂ ਮੈਂ ਤਖਤ ਸਾਹਿਬ ਦੇ ਜੱਗਦਾਰ ਬਾਰੇ ਇੰਨਾ ਕੁਝ ਕਹਿ ਰਿਹਾ ਮੈਂ ਅਜ ਤੱਕ ਨਹੀਂ ਵਾਜ ਉਠਾਈ ਕਿਆ ਨਹੀਂ ਕਿਉਂਕਿ ਅਸੀਂ ਸਾਰੇ ਤਖਤ ਸਾਹਿਬ ਦੇ ਜਜ਼ਰਾਂ ਦਾ ਸਤਕਾਰ ਕਰਦੇ ਆਂ ਪਰ ਅਫਸੋਸ ਇਸ ਗੱਲ ਦਾ ਹੈ ਕਿ ਉਹ ਜੱਜਦਾਰ ਸਾਹਿਬ ਕੌਮ ਨੂੰ ਬਚਾਉਣ ਦੀ ਬਜਾਏ ਕੌਮ ਨੂੰ ਤਗੜਾ ਕਰਨ ਦੀ ਬਜਾਏ ਕੌਮ ਨੂੰ ਕੌਮ ਦੀ ਜਥੇਬੰਦੀ ਨੂੰ ਖਤਮ ਕਰਨ ਤੇ ਲੱਗੇ ਮੈਂ ਧੰਨਵਾਦ ਕਰਦਾ ਹਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਦਾ ਜਿਨ੍ਹਾਂ ਨੇ ਸਹੀ ਮੈਨੇ ਤੇ ਜਿਹੜੇ ਤਖਤ ਸਾਹਿਬ ਤੇ ਫੈਂਟਰ ਸਰਕਾਰ ਦਾ ਕਬਜ਼ਾ ਹੋ ਗਿਆ ਸੀ ਉਹ ਵਾਪਸ ਕੌਮ ਨੂੰ ਵਾਪਸ ਦੇ ਦਿੱਤਾ ਕਬਜ਼ਾ ਵਾਪਸ ਲੈ ਲਿਆ ਉਹਨਾਂ ਕੋਲ ਖਾਲਸਾ ਜੀ ਬੇਨਤੀ ਕਰਦਾ ਪਛਾਣੀਏ ਆਪਣੇ ਕੌਣ ਹੈ ਪ੍ਰਾਏ ਕੌਣ ਹੈ ਇੱਕ ਆਪਣੇ ਵਿੱਚ ਬਹੁਤ ਵੱਡੀ ਕਮਜ਼ੋਰੀ ਹੈ ਜਿਹੜਾ ਨਵਾਂ ਆਉਂਦਾ ਆਪਾ ਉਹਦੇ ਮਗਰ ਲੱਜੰਨੇ ਆ ਭਾਵੇਂ ਕੋਈ ਚੋਲਾ ਪਾ ਕੇ ਆ ਜੇ ਆਪਾ ਸੋਚਣ ਲੱਜੰਨੇ ਆ ਇਹ ਤੋਂ ਵੱਡਾ ਪੰਥਕ ਕੋਈ ਨਹੀਂ ਪ੍ਰਾਣੀ ਦੇਖਦੇ ਉਸ ਚੋਲੇ ਦੇ ਮਗਰ ਇੱਕ ਉਹ ਗद्दार ਖੜਾ ਹੈ ਜਿਹੜੇ ਆਪਣੀ ਕੌਮ ਵਿੱਚ ਦੋ ਫਾੜ ਕਰਨ ਕੌਮ ਨੂੰ ਕਮਜ਼ੋਰ ਕਰਨ ਵਾਸਤੇ ਭੇਜਿਆ ਗਿਆ ਹੈ ਤੁਸੀਂ ਜਾਂਦੇ ਹਾਂ ਲੀਡਰ ਇੱਕ ਦਿਨ ਚ ਨਹੀਂ ਪੈਦਾ ਹੁੰਦੇ 40 40 ਸਾਲ 50 50 ਸਾਲ ਲੱਗ ਜਾਂਦੇ ਐ ਇੱਕ ਲੀਡਰ ਪੈਦਾ ਕਰਨ ਨੂੰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਇੱਕ ਬਾਰ ਨੇ ਇੱਕ ਸਾਲ ਚ ਨਹੀਂ ਲੀਡਰ ਬਣੇ 70 ਸਾਲ ਕੌਮ ਦੀ ਪੰਜਾਬ ਦੀ ਸੇਵਾ ਕੀਤੀ ਤਾਂ ਲੋਕਾਂ ਨੇ ਜਾ ਕੇ ਉਹਨਾਂ ਤੇ ਵਿਸ਼ਵਾਸ ਕੀਤਾ ਸਰ ਪ੍ਰਕਾਸ਼ ਸਿੰਘ ਬਾਦਲ ਸਰ ਪ੍ਰਕਾਸ਼ ਸਿੰਘ ਬਾਦਲ ਨੇ ساری ਜ਼ਿੰਦਗੀ ਕੌਮ ਵਾਸਤੇ ਲਾ ਦਿੱਤੀ ਉਹਨਾਂ ਨੂੰ ਕੋਈ ਆਪਣੇ ਪਰਿਵਾਰ ਦਾ ਫਿਕਰ ਨਹੀਂ ਸੀ ਉਹਨਾਂ ਨੂੰ ਫਿਕਰ ਪੰਜਾਬ ਦਾ ਸੀ ਉਹ ਵੀ ਐਸ਼ ਕਰ ਸਕਦੇ ਸੀ ਪਰ ਫਿਰ ਵੀ ਕੌਮ ਖਾਤਰ ਪੰਜਾਬ ਖਾਤਰ 16 17 ਸਾਲ ਜੇਲ੍ਹਾਂ ਕੱਟੀਆਂ ਕਿਉਂਕਿ ਨਿਸ਼ਾਨਾ ਇੱਕ ਸੀ ਕਿ ਆਪਣੀ ਕੌਮ ਦੀ ਚੜ੍ਹਦੀ ਕਲਾ ਹੋਏ ਪੰਜਾਬ ਦੀ ਤਰੱਕੀ ਹੋਏ ਸਹੀ ਮੈਨੇ ਤਾਂ ਦੇਖੋ ਆਜ਼ਾਦੀ ਦੇ ਬਾਅਦ ਵੀ ਕੱਲੇ ਤਿੰਨ ਵਾਰ ਆਪਾਂ 5 ਸਾਲ ਸਰਕਾਰ ਰਹੀ ਹੈ ਇਕੱਲੀ ਦਲ ਦੀ ਦੋ ਵਾਰ ਦਾ ਸਾਲ ਡੇਢ ਸਾਲੀ ਸਰਕਾਰ ਤੋੜ ਦਿੰਦੇ ਸੀ ਸੈਟਰ ਵਾਲੇ ਪਰ ਤੁਸੀਂ ਦੇਖੋ ਉਹ ਜਿੰਨੇ ਸਾਲ ਰਹੀ ਤਿੰਨ ਟਰਮਾਂ ਜੋ ਕੁਝ ਵੀ ਬਣਿਆ ਉਹ ਉਦੋਂ ਹੀ ਬਣਿਆ ਖਾਲਸਾ ਜੀ ਤੁਸੀਂ ਇੱਥੇ ਬੈਠੇ ਹੋ ਤੁਸੀਂ ਪੰਜਾਬ ਦੇ ਕੋਨੇ-ਕੋਨੇ 'ਚ ਕੋਈ ਲੋਕ ਆਏ ਹੋ ਤੁਸੀਂ ਦੇਖ ਲਓ ਤੁਸੀਂ ਹੁਣ ਵਾਪਸ ਘਰੇ ਜਾਓਗੇ ਜੋ ਚੀਜ਼ ਤੁਸੀਂ ਦੇਖੋਗੇ ਉਹ ਚੀਜ਼ ਅਕਾਲੀ ਦਲ ਦੀ ਦੇਣ ਹੈ ਜਿਹੜੀ ਸੜਕ ਤੇ ਜਾਓਗੇ ਅਕਾਲੀ ਦਲ ਨੇ ਬਣਾਈ ਹੈ ਜਿਹੜੀ ਕੱਸੀ ਉੱਤੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਮੰਡੀ ਕੋਲੋਂ ਟੱਪੋਗੇ ਅਕਾਲੀ ਦਲ ਨੇ ਬਣਾਈ ਹੈ ਕੋਈ ਟਿਊਬਲ ਚੱਲਦਾ ਦੇਖੋਗੇ ਅਕਾਲੀ ਦਲ ਨੇ ਬਣਾਇਆ ਜੇ ਹਸਪਤਾਲ ਦੇਖੋਗੇ